ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਬਹੁਤ ਹੀ ਵਧੀਆ ਪਸ਼ੂ ਪਾਲਣ ਦਾ ਕੰਮ ਆ। ਨਾਲ ਨਾਲ ਬਾਈ ਜੀ ਹਰਾਂ ਦਾ ਦੁੱਧ ਦਾ ਕੰਮ ਆ ਤੇ ਘਰੇ ਪਸ਼ੂ ਬਹੁਤ ਵਧੀਆ ਬਾਈ ਜੀ ਹਰਾਂ ਦੇ ਟੋਟਲ ਹੀ ਸਾਰੇ ਤੁਹਾਨੂੰ ਦਿਖਾ ਦਿੰਨੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਕ ਦੂਜਾ ਸੂਆ ਗੱਭਣ ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ ਜਾਂ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹਨਾਂ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਕੁਲਵਿੰਦਰ ਸਿੰਘ ਆ ਜੀ।
ਕੁਲਵਿੰਦਰ ਸਿੰਘ। ਬਾਈ ਕੁਲਵਿੰਦਰ ਸਿੰਘ ਜੀ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
98552 94083।
98552
94083।
94083। ਤੇ ਆਪਣਾ ਫਿਰ ਦੁੱਧ ਦਾ ਕੰਮ ਆ ਬਾਈ ਜੀ?
ਹਾਂਜੀ, ਦੁੱਧ ਦਾ ਕੰਮ ਆ ਜੀ।
ਤੇ ਨਾਲ ਨਾਲ ਖੇਤੀਬਾੜੀ ਦਾ ਕੰਮ।
ਹਾਂਜੀ।
ਤੇ ਆਹ ਵੈੜ ਆਪਣੇ ਘਰ ਦੀ ਹੈ ਬਾਈ ਜੀ?
ਇਹ ਘਰ ਦੀ ਵੈੜ ਆ ਜੀ, ਦੂਜਾ ਸੂਆ ਸੂਣਾ। ਪਹਿਲੇ ਸੂਏ ਨੇ 22-23 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ 22-23 ਕਿਲੋ ਦੁੱਧ ਦਿੱਤਾ।
ਹਾਂਜੀ।
ਐਤਕੀ ਕੀ ਉਮੀਦ ਕਰਦੇ ਆ ਜੀ?
ਉਮੀਦ ਹੈਗੀ 25 ਪਲੱਸ ਜਾਊਗੀ।
25 ਪਲੱਸ।
ਹਾਂਜੀ।
ਤੇ ਕਿਹੜੇ ਸੀਮਨ ਤੋਂ ਇਹ ਗੱਭਣ ਆ ਬਾਈ?
ABS ਦੀ ਹੈ ਜੀ ਗੱਭਣ।
ABS ਦੇ ਕੋਈ ਨਾਮ ਬੁੱਲ ਦਾ ਪਤਾ ਜੀ?
ਨਹੀਂ ਜੀ, ਇੰਨਾ ਨਹੀਂ ਪਤਾ।
ABS ਦੇ ਸੀਮਨ ਤੋਂ ਗੱਭਣ ਆ ਬਾਈ। ਤੇ ਬੁੱਲ ਦਾ ਨਾਂ ਨਹੀਂ ਬਾਈ ਨੂੰ ਪਤਾ। ਚੰਗਾ ਦੁੱਧ ਰਿਕਾਰਡ ਆ ਤੇ ਦੂਜਾ ਸੂਆ ਸੂਣਾ ਬਾਈ ਜੀ। ਤੇ ਕਿੰਨੇ ਕੁ ਦਿਨ ਲੈ ਜੂਗੀ?
ਇਹ ਹਫਤਾ ਰਹਿੰਦਾ ਦਿਨ ਪੂਰੇ ਹੋਣ ਚ।
ਠੀਕ ਆ।
8-10 ਦਿਨ ਲੈ ਜੂਗੀ।
8-10 ਦਿਨ ਲੈ ਜੂਗੀ।
ਹਾਂਜੀ।
ਲਓ ਵੀ ਮਿੱਤਰੋ, ਕੁਆਲਿਟੀ ਤੁਹਾਨੂੰ ਵੈੜ ਦੀ ਦਿਖਾ ਦਿੰਨੇ ਆ, ਬਿਲਕੁਲ ਪਿਓਰਟੀ ਆ। ਦੇਖ ਸਕਦੇ ਆ ਤੁਸੀਂ ਮੂੰਹ ਮੱਥਾ, ਫੇਸ ਕੁਆਲਿਟੀ ਬਹੁਤ ਚੰਗੀ ਆ। ਥਣਾਂ ਦਾ ਤੁਹਾਨੂੰ ਆਕਾਰ ਨੇੜੇ ਹੋ ਕੇ ਦਿਖਾਉਣੇ ਆ।
ਬਾਕੀ ਸੀਲ ਠੰਡੀ ਬਹੁਤ ਆ।
ਤੇ ਸੀਲ ਠੰਡੀ ਬਹੁਤ ਆ ਦੋਸਤੋ, ਦੇਖ ਸਕਦੇ ਆ ਤੁਸੀਂ।
ਜਿਵੇਂ ਮਰਜ਼ੀ ਬੈਠੇ ਰਹੋ।
ਲਓ ਜੀ, ਬਿਲਕੁਲ ਸਾਫ ਸੁਥਰੇ ਹਵਾਨੇ ਦੀ ਆ ਤੇ ਬਹੁਤ ਚੰਗਾ ਹਵਾਨਾ ਮੂਹਰ ਨੂੰ ਕੱਢਿਆ ਤੇ ਮਗਰਲੇ ਪਾਸੇ ਨੂੰ ਵੀ ਪੂਰਾ ਹੀ ਆ। ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਢਿੱਲ ਢੁੱਲ ਬਹੁਤ ਪਈ ਆ। ਆ ਜਿਹੜੀ ਢਿੱਲ ਆ ਦੋਸਤੋ, ਇਹਨੇ ਸਾਰੀ ਭਰਨੀ ਆ। ਉੱਪਰਲੇ ਪਾਸੋਂ ਤੁਹਾਨੂੰ ਦਿਖਾ ਦਿੰਨੇ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾਉਣੇ ਆ ਦੋਸਤੋ। ਦੂਜੇ ਪਾਸੇ ਤੋਂ ਦੋਸਤੋ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਅਗਲੇ ਥਣ ਤੋਂ ਅਗਲੇ ਥਣ ਦਾ ਗੈਪ ਬਹੁਤ ਚੰਗਾ ਤੇ ਅਗਲੇ ਤੋਂ ਮਗਰਲੇ ਦਾ ਥਣ ਦਾ ਗੈਪ ਵੀ ਚੰਗਾ ਦੋਸਤੋ। ਮਿਲਕ ਵੇਨ ਦੀ ਨਜ਼ਰ ਮਾਰ ਲਓ, ਬਹੁਤ ਲੰਮੀ ਆ ਤੇ ਉੱਭਰੀ ਹੋਈ ਆ, ਚੰਗੇ ਕੱਦ ਕਾਠ ਦੀ ਮਾਲਕਣੀ ਆ। ਤੇ ਤੋਰ ਕੇ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ। ਤੁਰਦਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਚੰਗੀ ਤਰ੍ਹਾਂ ਆ ਜੂਗੀ।
ਤੇ ਚੰਗੀ ਦੋਸਤੋ ਬਰੀਡ ਆ, ਬਾਈ ਦਾ ਦੁੱਧ ਦਾ ਕੰਮ ਆ, ਚੰਗੇ ਦੁੱਧ ਵਾਲੇ ਪਸ਼ੂ ਬਾਈ ਦੇ ਕੋਲੇ ਸਾਰੇ ਅਵੇਲੇਬਲ ਆ। ਫਿਲਹਾਲ ਆ ਵੈੜ ਵਿਕਾਊ ਆ ਦੋਸਤੋ। ਹੌਲੀ ਤੋਰੀ ਬਾਈ। ਬਹੁਤ ਹੀ ਵਧੀਆ ਹਵਾਨਾ ਦੋਸਤੋ ਤਿਆਰ ਕਰਦੀ ਆਉਂਦੀ ਆ ਤੇ 10 ਦਿਨ ਇਹਨੇ ਲੈ ਜਾਣੇ ਆ। 10 ਦਿਨਾਂ ਦੇ ਵਿੱਚ ਤੁਸੀਂ ਆਪ ਹੀ ਅਨੁਮਾਨ ਲਾ ਲਓ ਵੀ ਕਿੰਨਾ ਹਵਾਨਾ ਇਹਨੇ ਤਿਆਰ ਕਰ ਜਾਣਾ। ਮੋੜ ਲਓ ਜੀ। ਚੰਗੀ ਵੇਲ ਆ ਦੋਸਤੋ, ਚੰਗਾ ਕੱਦ ਕਾਠ ਆ ਤੇ 25 ਪਲੱਸ ਐਤਕੀ ਦੁੱਧ ਇਹਨੇ ਕੱਢ ਜਾਣਾ।
ਮੌਕੇ ਤੇ ਵੇਚੀ ਜਾਣੀ ਆ।
ਬਸ ਪੁੱਤ, ਉਹ ਬਸ।
ਦੇਖ ਸਕਦੇ ਆ ਜੀ, ਪਿੱਠ ਪੁੜੇ ਦਾ ਅੰਦਾਜ਼ਾ ਲਾ ਲਓ ਤੇ ਆ ਢਿੱਲ ਆ ਦੋਸਤੋ, ਇਹਨੇ ਸਾਰੀ ਭਰਨੀ ਆ, ਕਵਰ ਕਰਨੀ ਆ। ਹਾਂਜੀ ਬਾਈ ਜੀ, ਇਹਦਾ ਮੁੱਲ ਫਿਰ ਆਪਾਂ ਕੀ ਕਰਦੇ ਹਾਂ ਜੀ?
ਪ੍ਰਾਈਸ ਜੀ 1,05,000 ਰੁਪਏ।
1,05,000 ਰੁਪਈਆ ਮੁੱਲ ਕਰਦੇ ਆ ਤੇ ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ, ਮੌਕੇ ਤੇ ਹੋ ਜੂਗਾ ਜੀ। ਹਾਂਜੀ।
ਲਓ ਵੀ ਮਿੱਤਰੋ, 1,05,000 ਰੁਪਈਆ ਬਾਈ ਜੀ ਨੇ ਮੁੱਲ ਮੰਗਿਆ। ਬਣਦਾ ਮਾਣ ਤਾਨ ਦੋਸਤੋ ਮੌਕੇ ਤੇ ਕੀਤਾ ਜਾਊਗਾ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਫੋਨ ਤੁਸੀਂ ਕਰਿਓ ਦੋਸਤੋ, ਸੌਦਾ ਤੁਹਾਡਾ ਹੋ ਜਾਣਾ। ਬਾਕੀ ਤੁਸੀਂ ਗਾਂ ਜਦੋਂ ਆ ਕੇ ਦੇਖੋਗੇ ਦੋਸਤੋ ਤੇ ਖਾਲੀ ਨਹੀਂ ਮੁੜਦੇਗੇ, ਗਾਂ ਤੁਹਾਡੇ ਪਸੰਦ ਆਊਗੀ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਦੋਸਤੋ ਤੁਸੀਂ ਸੰਪਰਕ ਕਰਕੇ ਬਾਈ ਜੀ ਹਰਾਂ ਨਾਲ ਸੌਦਾ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਆਗਿਆ ਦਿਓ ਜੀ, ਧੰਨਵਾਦ।